ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਬਸਾਖੀ ਦੇ ਦਿਹਾੜੇ ਮੌਕੇ ਤੇ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੇ ਬਾਦਲਦਲ ਵੱਲੋਂ ਇਕੱਠ ਕੀਤਾ ਗਿਆ ਤੇ ਉਸ ਇਕੱਠ ਤੋਂ ਪਹਿਲਾਂ ਇੱਕ ਜਿਹੜਾ ਰੋਡ ਸ਼ੋ ਵੀ ਕੀਤਾ ਗਿਆ ਸੁਬੀਰ ਸਿੰਘ ਬਾਦਲ ਦੇ ਪ੍ਰਧਾਨ ਬਣ ਤੇ ਤੇ ਮੈਂ ਐ ਜਾਪਦਾ ਸੀ ਜਿਵੇਂ ਕੋਈ ਬਹੁਤ ਵੱਡੀ ਕੋਈ ਪ੍ਰਾਪਤੀ ਕਰਕੇ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਜਾਂ ਕੀ ਪੰਜਾਬ ਦੇ ਮਸਲੇ ਹੱਲ ਕਰਵਾ ਕੇ ਉਹ ਆਏ ਨੇ ਵੀ ਜਿਹੜਾ ਰੋਡ ਚੋਕ ਕੀਤਾ ਜਾ ਰਿਹਾ ਚਲੋ ਇਹ ਉਹਨਾਂ ਦੀ ਆਪਦੀ ਸਿਆਸੀ ਜੋ ਕੁਝ ਉਹਨਾਂ ਨੇ ਕਰਨਾ ਸੀ ਕੀਤਾ ਉਸ ਰੈਲੀ ਦੇ ਵਿੱਚ ਚਲੋ ਸਿਆਸੀ ਵੀ ਪਾਰਟੀਆਂ ਦੇ ਉੱਤੇ ਦੂਜਿਆਂ ਉੱਤੇ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤੰਜ ਕਸਣੇ ਸੀ ਦੋਸ਼ ਲਾਉਣੇ ਸੀ ਸੁਭਾਵਕ ਸੀ ਚਲੋ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਹਰ ਸਿਆਸੀ ਪਾਰਟੀ ਜਿਹੜੀ ਆਪਦੇ ਉਹਨਾਂ ਮੁੱਦੇ ਨੂੰ ਲੈ ਕੇ ਚੱਲਦੀ ਹੈ ਪਰ ਦੁੱਖ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ ਸਿੰਘ ਸੇਵਾਨਾਂ ਦੇ ਉੱਤੇ ਦੋਸ਼ ਲਾਇਆ ਉਹਨਾਂ ਦੀ ਜਿਹੜੀ ਹੈ ਹਰ ਪੱਖ ਤੋਂ ਕਦਰ ਕੁਸ਼ੀ ਕਰਨ ਦਾ ਯਤਨ ਕੀਤਾ ਇੱਥੋਂ ਤੱਕ ਕਹਿ ਕੇ ਵੀ ਸਿਕਿਉਰਿਟੀ ਦੇ ਵਾਸਤੇ ਜਿਹੜਾ ਸਿੰਘ ਸੇਵਾਣਾ ਨੇ ਜਿਹੜਾ ਸਾਰਾ ਕੁਝ ਸਿੱਖ ਕੌਮ ਨੂੰ ਦਾਤੇ ਲਾਇਆ ਤੇ ਇਹ ਉਹਨਾਂ ਦੀ ਇੱਕ ਸਿਆਸੀ ਸੋਚ ਦੇ ਦਿਵਾਲੀਆਪਨ ਦਾ ਇੱਕ ਮਜ਼ਹਰਾ ਉਹਨਾਂ ਨੇ ਕੀਤਾ ਤੇ ਮੈਂ ਨਹੀਂ ਕਿ ਸੋਚਿਆ ਵੀ ਸੋਚ ਸਕਦਾ ਸੀ ਵੀ ਕੋਈ ਲੀਡਰ ਇੰਨੇ ਨੀਵੇਂ ਪੱਧਰ ਤੇ ਜਾ ਸਕਦਾ ਹੈ ਇੰਨੇ ਨੀਵੇਂ ਪੱਧਰ ਦੀ ਸਿਆਸਤ ਕਰ ਸਕਦਾ ਹੈ ਕਿ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹਨਾਂ ਤੇ ਵੀ ਜਿਹੜਾ ਹੈ ਆਪਦੀ ਸਿਆਸਤ ਵਾਸਤੇ ਦੂਸਲਾਣ ਤੱਕ ਤੁਸੀਂ ਜਾ ਸਕਦੇ ਹੋ ਤੇ ਇਹ ਇਹ ਐਸ ਕਰਕੇ ਕਿਹਾ ਉਹਨਾਂ ਨੇ ਕਿ ਦੋ ਤਰੀਕ ਨੂੰ ਜੋ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ ਉਹ ਉਹਨਾਂ ਨੂੰ ਜਿਹੜਾ ਪਸੰਦ ਨਹੀਂ ਸੀ ਹਾਲਾਂਕਿ ਜੇ ਸੱਚੇ ਦੇਖੀਏ ਤਾਂ ਉਹ ਜਿਹੜੇ ਫੈਸਲੇ ਸੀ ਉਹਦਾ ਜੇ ਸਭ ਤੋਂ ਵੱਧ ਫਾਇਦਾ ਕਿਸੇ ਵਾਸਤੇ ਸੀਗਾ ਦਸੂਬੀ ਸਿੰਘ ਬਾਦਲ ਨੂੰ ਸੀ ਪਰ ਇਹਨਾਂ ਨੇ ਚਲੋ ਉਹ ਗੱਲ ਨੂੰ ਨਹੀਂ ਸਮਝਿਆ ਤੇ ਅੱਜ ਸਿਰਫ ਉਸ ਪੈਸਿਆਂ ਤੋਂ ਭੱਜਣ ਵਾਸਤੇ ਇਹ ਜਿਹੜਾ ਹੈ ਦੋਸ਼ ਲਾ ਰਹੇ ਨੇ ਪਰ ਮੈਂ ਇੱਕ ਸੁਖਬੀ ਸਿੰਘ ਬਾਦਲ ਨੂੰ ਸਵਾਲ ਕਰਨਾ ਚਾਹਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਹੂਰ ਸਿੰਘ ਸੇਵਾਨ ਨੇ ਉਹਨਾਂ ਨੂੰ ਤਾਂ ਸਿਕਿਉਰਿਟੀ ਦੇਣੀ ਫੇਰ ਵੀ ਜਾਇਜ਼ ਹੈ ਕਿਉਂਕਿ ਉਹ ਸਿੱਖ ਕੌਮ ਦੇ ਆਗੂ ਨੇ ਉਹ ਅੱਜ ਇੱਕ ਪਾਰਟੀ ਦੀ ਅਗਵਾਈ ਨਹੀਂ ਬਲਕਿ ਪੂਰੇ ਕੌਮ ਦੀ ਅਗਵਾਈ ਕਰ ਰਹੇ ਨੇ ਪਰ ਮੈਂ ਪੁੱਛਣਾ ਚਾਹਣਾ ਵੀ ਜਿਹੜੇ ਤੁਹਾਡੇ ਨਵੇਂ ਰਿਸ਼ਤੇਦਾਰ ਬਣੇ ਨੇ ਉਹਨਾਂ ਦੇ ਘਰਾਂ ਤੇ ਗਾਰਡ ਕਿਸ ਖੁਸ਼ੀ ਚ ਲੱਗੀ ਐ ਕਿਹੜੇ ਸੌਦੇ ਤੁਸੀਂ ਕੀਤੇ ਨੇ ਵੀ ਉਹਨਾਂ ਦੇ ਘਰਾਂ ਦੇ ਉੱਤੇ ਅੱਜ ਗਾਰਡ ਜਿਹੜੀ ਹੈ ਸੁਰੱਖਿਆ ਵਾਸਤੇ ਲੱਗੀ ਐ ਉਹ ਨਾਂ ਦਾ ਕੋਈ ਸਿਆਸੀ ਆਗੂ ਨਹੀਂ ਨਾ ਧਾਰਮਿਕ ਆਗੂ ਨਹੀਂ ਸਿਰਫ ਇਸ ਕਰਕੇ ਵੀ ਤੁਹਾਡੇ ਰਿਸ਼ਤੇਦਾਰ ਨੇ ਤੇ ਇਹ ਕੀ ਸੌਦਾ ਤੁਸੀਂ ਕੀਤਾ ਦਿੱਲੀ ਦੇ ਨਾਲ ਜਿਹਦੇ ਤਹਿਤ ਇਹ ਸਾਰੀਆਂ ਉਹਨਾਂ ਨੂੰ ਸਹੂਲਤਾਂ ਮਿਲੀਆਂ ਨੇ ਇਹਦਾ ਜਵਾਬ ਕੀ ਸੁਖਬੀ ਸਿੰਘ ਸਾਹਿਬ ਦੇ ਸਕਦੇ ਨੇ ਫੇਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਸਿੰਘ ਸਹਿਬਾਨ ਜਿਹੜਾ ਇਹਨਾਂ ਦੀ ਸੋਸ਼ਲ ਮੀਡੀਆ ਟੀਮ ਬੜਾ ਰੌਲਾ ਪਾਉਂਦੀ ਰਹੀ ਵਿਰਸਾ ਸਿੰਘ ਵਲਟੋਹਾ ਬੜਾ ਰੌਲਾ ਪਾਉਂਦੇ ਨਹੀਂ ਕਿ ਜੀ ਇਹ ਤਾਂ ਜੀ ਦਿੱਲੀ ਦੇ ਜਿਹੜੇ ਆਗੂ ਨੇ ਜਾਂ ਦਿੱਲੀ ਨੂੰ ਵਿੱਕ ਗਏ ਇਹ ਪਰ ਹੁਣ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹਨਾਂ ਦੇ ਵੱਲੋਂ ਲਾਏ ਹੋਏ ਕੁਲਦੀਪ ਸਿੰਘ ਗੁੰਗੱਜ ਉਹ ਕੱਲ ਹਰਿਆਣੇ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾ ਕੇ ਸਰੂਪਾ ਦਿੱਤਾ ਤੇ ਕੀ ਉਹ ਹੁਣ ਉਹਨਾਂ ਤੇ ਵੀ ਦੋਸ਼ ਲਾਉਣਗੇ ਵੀ ਇਹ ਵੀ ਕੇਂਦਰ ਨਾਲ ਰਲੇ ਹੋਏ ਨੇ ਸੋ ਆਪਦੇ ਨਿਜੀ ਮਫਾਦਿਆਂ ਨੂੰ ਤੁਸੀਂ ਜਿਹੜਾ ਹੈ ਆਪਦੇ ਇਹਨਾਂ ਵੱਡੇ ਅਹੁਦਿਆਂ ਨੂੰ ਤੁਸੀਂ ਵਰਤ ਰਹੇ ਹੋ ਇਹ ਚਾਹੁੰਦੇ ਸੀ ਅਸਲ ਚ ਸੱਚ ਇਹ ਹੈ ਕਿ ਇਹ ਚਾਹੁੰਦੇ ਸੀ ਵੀ ਗਿਆਨੀ ਗੁਰੂ ਬਚਨ ਸਿੰਘ ਵਾਂਗੂ ਜਿਹੜੇ ਸਾਡੇ ਸਿੰਘ ਸਹਿਬਾਨ ਨੇ ਉਹ ਸਾਡੇ ਹੁਕਮ ਮੰਨਣ ਤੇ ਇਹਨਾਂ ਦੀ ਮਰਜ਼ੀ ਕਰਨ ਉਹਨਾਂ ਨੇ ਨਹੀਂ ਮੰਨੇ ਤੇ ਅੱਜ ਇਸ ਪੱਤਰ ਦੀ ਨੀਵੀਂ ਸਿਆਸਤ ਦੇ ਉੱਤੇ ਆਏ ਨੇ ਕਿ ਇਹਨਾਂ ਨੇ ਸਿੰਘ ਸਹਿਬਾਨਾਂ ਤੇ ਐਡੇ ਬਦਲ ਚਾਮ ਲਾਏ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਜੋ ਤੁਸੀਂ ਗਲਤੀਆਂ ਕੀਤੀਆਂ ਨੇ ਜਾਂ ਜੋ ਕੁਝ ਇਹ ਤੁਸੀਂ ਅੱਜ ਕਰ ਰਹੇ ਹੋ ਇਦਾਂ ਦੇਖਾ ਚੋਖਾ ਤੁਹਾਨੂੰ ਦੇਣਾ ਪੈਣਾ ਠੀਕ ਹੈ ਸਿਆਸੀ ਲੜਾਈ ਲੜੋ ਸਿਆਸੀ ਵਿਰੋਧੀਆਂ ਦੇ ਖਿਲਾਫ ਲੜਾਈ ਲੜੋ ਉਹ ਕੁਛ ਕੋਈ ਨਹੀਂ ਰੋਗ ਦਾ ਸਾਡੇ ਖਿਲਾਫ ਵੀ ਤੁਸੀਂ ਤੁਸੀਂ ਬੋਲੋ ਤੁਹਾਡੇ ਹੋਰ ਜਿਹੜੇ ਆਗੂ ਬੋਲਣ ਤੁਹਾਡੇ ਸੋਸ਼ਲ ਮੀਡੀਆ ਬੋਲੇ ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਪਰ ਜਦ ਸਾਡੇ ਸਿੰਘ ਸਭਾਨਾ ਨੂੰ ਜਾਂ ਸਾਡੇ ਧਾਰਮਿਕ ਆਗੂਆਂ ਨੂੰ ਜਾਂ ਤੁਸੀਂ ਇਹ ਜੀ ਦੋਸ਼ ਲਾਉਨੇ ਹੋ ਤਾਂ ਸਿੱਖ ਕੌਮ ਨੇ ਕਦੇ ਤੁਹਾਨੂੰ ਮਾਫ਼ ਨਹੀਂ ਕਰਨਾ ਤੇ ਇਹ ਗੱਲ ਵੀ ਸਾਬਤ ਹੋ ਗਈ ਵੀ ਜੋ ਤੁਹਾਡੀ ਮਾਨਸਿਕ ਦਿਵਾਲੀਆਪਨ ਜੋ ਇਹਨਾਂ ਬਿਆਨਾਂ ਚੋਂ ਤੁਹਾਡੇ ਚੋਂ ਸਾਫ਼ ਚਲਕਦਾ ਹੈ ਤੁਹਾਡੀ ਕਵਰਾਹਟ ਲੋਕਾਂ ਵੱਲੋਂ ਤੁਹਾਨੂੰ ਨਕਾਰਿਆ ਜਾਣਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਵਰਾਹਟ ਵਿੱਚ ਬਦਲ ਗਈਆਂ ਤੇ ਉਹ ਕਵਰਾਹਟ ਕੱਲ ਦੀ ਰੈਲੀ ਚੋਂ ਸਾਫ਼ ਚਲਕਰੀ ਸੀ ਸੋ ਇਹਨਾਂ ਜੋ ਕੁਝ ਕਿਹਾ ਗਿਆ ਖਾਸ ਤੌਰ ਤੇ ਸਿੰਘ ਸਨਮਾਨਾਂ ਬਾਰੇ ਉਹਦਾ ਅਸੀਂ ਜਿਹੜਾ ਹੈ ਬਹੁਤ ਸਖਸ਼ਬਦਾਂ ਵਿੱਚ ਉਹਦਾ ਮੈਂ ਖੰਡਨ ਕਰਦਾ ਤੇ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਜੋ ਨਵੀ ਸਿੰਘ ਸਭਾ ਨੇ ਦਿਸ਼ਾ ਦਿੱਤੀ ਹੈ ਅਕਾਲੀ ਦਲ ਦੀ ਮੁੜ ਸਿਰ ਜਿੱਤੀ ਵਾਸਤੇ ਉਹਦੇ ਵਿੱਚ ਤੁਸੀਂ ਸਾਰੇ ਰਲ ਕੇ ਸਹਿਯੋਗ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ